ਟੇਢੀ ਟਾਈਪ ਕਹਾਣੀ ਆ। ਦੋਸਤੋ, ਇੱਕ ਨਾ ਅਮਲੀ ਸੀ, ਥੋੜ੍ਹਾ ਗਰੀਬ ਸੀ ਬੰਦਾ, ਜ਼ਮੀਨ ਜਾਇਦਾਦ ਵਾਲਾ ਸੀ, ਥੋੜ੍ਹਾ ਅਮਲੀ ਸੀ। ਪਰ ਉਹ ਇੱਕ ਦਿਨ ਨਾ ਰਾਤ ਨੂੰ ਮੀਂਹ ਬਹੁਤ ਆਉਣਾ ਸ਼ੁਰੂ ਹੋ ਗਿਆ, ਬਹੁਤ ਜ਼ਿਆਦਾ ਮੀਂਹ ਤੇ ਠੰਡ ਬੜੀ, ਤੇ ਰਜਾਈਆਂ 'ਚ ਪਏ ਅਮਲੀ, ਅਮਲੀ ਦੀ ਘਰ ਵਾਲੀ, ਤੇ ਕੋਠਾ ਸੀ ਜਿਹੜਾ ਉਹਨਾਂ ਦਾ, ਚੋਣ ਲੱਗ ਗਿਆ, ਤ੍ਰਿਪਕ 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 ਤ੍ਰਿਪਕ। ਜਿਵੇਂ ਤੁਹਾਨੂੰ ਪਤਾ ਹੀ ਆ ਫਿਰ ਜੋ ਚੋਂਦਾ, ਉਹ ਵੀ ਸਿਆਲ ਦੇ ਵਿੱਚ, ਪਤਾ ਮੇਰੇ ਵਰਗੇ ਗਰੀਬਾਂ ਨੂੰ ਹੀ ਪਤਾ ਹੁੰਦਾ ਵੀ ਕੀ ਦੁੱਖ ਹੁੰਦਾ ਜਿਹੜਾ ਸਿਆਲ ਦੇ ਵਿੱਚ ਕੋਠਾ ਚੋਂਦਾ ਫਿਰ, ਜਾਂ ਰਾਤ ਨੂੰ ਨੀਂਦ ਖਰਾਬ ਹੁੰਦੀ ਆ ਜੋ ਕੋਠਾ ਚੋਂਦਾ ਫਿਰ। ਤੇ ਅਮਲੀ ਦੀ ਘਰ ਵਾਲੀ ਨੇ ਵੇਖਿਆ ਵੀ ਜੋ ਕੋਠਾ ਚੋਣ ਲੱਗ ਗਿਆ, ਵੀ ਮੀਂਹ ਬੜਾ ਤੇਜ਼ ਆ। ਉਹ ਆਂਹਦੀ ਵੀ ਜੇ ਇਸ ਤਰ੍ਹਾਂ ਹੀ ਮੀਂਹ ਆਈ ਗਿਆ ਤੇ ਕੋਠਾ ਚੋਈ ਗਿਆ ਆਪਣਾ, ਤਾਂ ਸਾਰੇ ਦਾ ਸਾਰਾ ਜਿਹੜਾ ਸਮਾਨ ਆਪਣਾ ਭਿੱਜ ਜੂਗਾ, ਰਜਾਈਆਂ, ਰਜੂਈਆਂ, ਬਿਸਤਰੇ, ਨਾਲੇ ਜਵਾਕ ਪਏ ਆ, ਠੰਡ ਦੇ ਵਿੱਚ ਮਰਨੇ ਆ। ਅਮਲੀ ਨੂੰ ਕਹਿੰਦੀ ਵੀ ਖੜ੍ਹਾ ਹੋ ਜਾ, ਜਾ ਕੇ ਤੇ ਉੱਤੇ ਮਿੱਟੀ ਪਾ ਕੇ ਆ ਛੱਤ ਤੇ ਬੱਠਲ ਭਰ, ਜਿੱਥੇ ਵੀ ਕਿਤੋਂ ਚੋਂਦਾ ਦੀਂਹਦਾ ਉੱਥੇ ਮਿੱਟੀ ਪਾ ਕੇ ਆ ਬੱਠਲ। ਤੇ ਅਮਲੀ ਹੁਣ ਤੁਹਾਨੂੰ ਪਤਾ ਹੀ ਆ ਵੀ ਅਮਲੀ ਤਾਂ ਸਿਆਲ 'ਚ ਊਂ ਮਰੇ ਪਏ ਹੁੰਦੇ ਆ। ਉਹ ਕਹਿੰਦਾ ਜਿਵੇਂ ਕਾਗਜ਼ ਭਿੱਜਿਆ ਕਦੇ ਨਹੀਂ ਕੰਮ ਆਉਂਦਾ, ਅਮਲੀ ਨਹਾਇਆ ਤਾਂ ਗਿਆ ਕੰਮੋਂ। ਹੁਣ ਅਮਲੀ ਤੇ ਚਾਰ ਕਣੀਆਂ ਪੈ ਗਈਆਂ ਤਾਂ ਅਮਲੀ ਤਾਂ ਖਤਮ ਹੋ ਜਾਂਦਾ। ਅਮਲੀ ਵਿਚਾਰਾ ਹੁਣ ਘਰ ਵਾਲੀ ਦਾ ਦਬਾਅ, ਉਧਰੋਂ ਤਾਂ ਘਰ ਵਾਲੀ ਆਖੇ ਵੀ ਜਾ, ਜਾ ਖੜ੍ਹਾ ਹੋ ਜਾ ਜਲਦੀ ਜਲਦੀ, ਜਾ ਕੇ ਹੁਣ ਪਾ ਕੇ ਆ ਮਿੱਟੀ। ਤੇ ਅਮਲੀ ਹੁਣ ਕਿਵੇਂ ਉੱਠੇ ਮੀਂਹ ਦੇ ਵਿੱਚ ਰਾਤ ਨੂੰ, ਉਹ ਵੀ ਇੰਨੀ ਠੰਡ ਦੇ ਵਿੱਚ? ਤਾਂ ਅਮਲੀ ਨੇ ਹੱਥ ਜੋੜ ਕੇ ਰੱਬ ਅੱਗੇ ਸੱਚੇ ਦਿਲ ਨਾਲ ਅਰਦਾਸ ਕੀਤੀ। ਉਹਨਾਂ ਦੇ ਪਿੰਡ ਨਾ ਕੋਈ ਜਗ੍ਹਾ ਸੀ ਉੱਥੇ ਕੋਈ ਪੀਰ ਦੀ। ਉਹਨੂੰ ਕਹਿੰਦਾ, ਹਾਏ ਪੀਰਾ, ਜੇ ਤੂੰ ਮੀਂਹ ਹੁਣੇ ਹੀ ਬੰਦ ਕਰ ਦੇ ਬਸ ਤੂੰ, ਤੇ ਮੈਂ 1.25 ਮਣ ਦਾ ਰੋਟ ਚੜ੍ਹਾਊਂਗਾ ਤੇਰੇ ਆ ਕੇ ਉੱਥੇ ਦਰ ਦੇ ਉੱਤੇ। ਤਾਂ ਉਹ ਰੱਬ ਦੀ ਕੁਦਰਤ ਵੈਸੇ ਹੀ ਕਿਤੇ ਜਾਂ ਕਿਵੇਂ ਵੀ ਲਾ ਲਓ, ਉਹਦਾ ਬਈ ਮੀਂਹ ਬੰਦ ਹੋ ਗਿਆ ਨਾਲ ਦੀ ਨਾਲ ਹੀ। ਤੇ ਜੋ ਮੀਂਹ ਬੰਦ ਹੋ ਗਿਆ, ਚੋਣਾ ਵੀ ਬੰਦ ਹੋ ਗਿਆ, ਤੇ ਅਮਲੀ ਨਾਲ ਦੀ ਨਾਲ ਸੁਸਰੀ ਵਾਂਗੂ ਸੌਂ ਗਿਆ। ਜਦੋਂ ਅਮਲੀ ਸੌਂ ਗਿਆ ਤੇ ਵਧੀਆ ਨੀਂਦ ਸੌਂ ਗਿਆ, ਤੜਕੇ ਉੱਠਿਆ ਤੇ ਉਹਦੀ ਘਰ ਵਾਲੀ ਟੈਨਸ਼ਨ ਜਿਹੀ 'ਚ ਬੈਠੀ। ਅਮਲੀ ਕਹਿੰਦਾ ਵੀ ਕੀ ਗੱਲ ਹੋ ਗਈ, ਤੂੰ ਕਿਵੇਂ ਟੈਨਸ਼ਨ ਜਿਹੀ 'ਚ ਬੈਠੀ ਐ, ਕੀ ਰੌਲਾ ਹੋ ਗਿਆ ਅੱਜ? ਉਹ ਆਂਹਦੀ, ਰੌਲਾ ਕੀ ਹੋ ਗਿਆ, ਰਾਤ ਤੇਰੀ ਕਰਤੂਤ ਐ ਸਾਰੀ। ਅਮਲੀ ਕਹਿੰਦਾ ਵੀ ਮੈਂ ਕੀ ਕਰਤਾ, ਮੈਂ ਤਾਂ ਇਹੋ ਜਿਹਾ ਕੁਛ ਵੀ ਨਹੀਂ ਕੀਤਾ ਗਾ, ਜਿਹਦੇ ਨਾਲ ਤੂੰ ਵੀ ਐਸ ਮੇਰਾ ਨਾਂ ਲਈ ਜਾਂਦੀ ਐ। ਉਹ ਆਂਹਦੀ, ਜਿਹੜਾ ਤੂੰ 1.25 ਮਣ ਦਾ ਰੋਟ ਸੁੱਖਿਆ ਸੀ, ਉਹ ਕੌਣ ਦੇਊਗਾ, ਕਿੱਥੋਂ ਦੇਂਗਾ? ਸੁੱਖ ਤਾਂ ਪੂਰੀ ਕਰਨੀ ਪੈਣੀ ਆ। ਅਮਲੀ ਆਂਹਦਾ, ਭਲੇ ਮਾਨਸੇ, ਉਹ ਪੀਰ ਨੂੰ ਨਹੀਂ ਪਤਾ ਵੀ ਜਿਹੜਾ ਬੰਦਾ ਉੱਠ ਕੇ ਮਿੱਟੀ ਦਾ ਬੱਠਲ ਕੋਠੇ ਤੇ ਨਹੀਂ ਚੜ੍ਹਾ ਸਕਦਾ, ਉਹ ਰੋਟ ਕਿੱਥੋਂ ਚੜ੍ਹਾ ਦੂ 1.25 ਮਣ ਦਾ ਉਹ ਵੀ। ਤੂੰ ਛੱਡ ਖਹਿੜਾ, ਟੈਨਸ਼ਨ ਨਾ ਲੈ, ਮੈਂ ਆਪੇ ਨਿਬੇੜ ਦੂੰਗਾ ਪੀਰ ਨਾਲ ਆਪਣੇ ਨਾਲ। ਤੇ ਉਹ ਤਾਂ ਬਈ ਲੰਘ ਗਿਆ ਵਾਹਵਾ ਟਾਈਮ। ਹੌਲੀ ਹੌਲੀ ਜਿਹੜਾ ਅਮਲੀ ਦੀ ਫਸਲ ਫੁਸਲ ਚੰਗੀ ਹੋ ਗਈ, 4 ਰੁਪਈਏ ਆ ਗਏ। ਜਦੋਂ 4 ਰੁਪਈਏ ਤੁਹਾਨੂੰ ਪਤਾ ਹੀ ਆ ਬੰਦੇ ਕੋਲ ਆ ਜਾਣ ਤੇ ਬੰਦਾ ਕੰਜੂਸ ਹੋ ਜਾਂਦਾ।
ਤੇ ਅਮਲੀ ਹੋ ਗਿਆ ਕੰਜੂਸ। ਹੁਣ ਅਮਲੀ ਪੂਰੀ ਤਰ੍ਹਾਂ ਕੰਜੂਸ ਹੋ ਗਿਆ। ਜਦੋਂ ਅਮਲੀ ਕੰਜੂਸ ਹੋ ਗਿਆ ਤੇ ਘਰ ਵਿੱਚ ਊਂ ਹੀ ਕੁਦਰਤੀ ਤੁਹਾਨੂੰ ਪਤਾ ਹੀ ਆ, ਬਿਮਾਰੀਆਂ ਸ਼ਮਾਰੀਆਂ ਤਾਂ ਆ ਹੀ ਜਾਂਦੀਆਂ, ਕਦੇ ਕੋਈ ਬਿਮਾਰ ਹੋ ਗਿਆ, ਕਦੇ ਯਕਦਮ ਹੀ ਕਈ ਵਾਰੀ ਇਹੋ ਜਿਹਾ ਮਾਹੌਲ ਬਣਦਾ ਵੀ ਕਦੇ ਸਾਰੇ ਹੀ ਬਿਮਾਰ ਬਮੂਰ ਹੋ ਜਾਂਦੇ ਆ। ਉਹਦੀ ਘਰ ਵਾਲੀ ਥੋੜ੍ਹੀ ਵਹਿਮਣ ਸੀ, ਉਹ ਕਿਸੇ ਪੰਡਤ ਕੋਲ ਚਲੀ ਗਈ ਤੇ ਪੰਡਤ ਨੂੰ ਜਾ ਕੇ ਕਹਿੰਦੀ ਵੀ ਬਾਬਾ ਜੀ, ਵੀ ਸਾਡੇ ਘਰੇ ਨਾ ਬਿਮਾਰੀਆਂ ਨਹੀਂ ਜਾਂਦੀਆਂ, ਕਦੇ ਕੋਈ ਬਿਮਾਰ, ਕਦੇ ਕੋਈ ਬਿਮਾਰ, ਮੈਂ ਬਿਮਾਰ, ਕਦੇ ਜਵਾਕ ਬਿਮਾਰ, ਕਦੇ ਜਵਾਕਾਂ ਦਾ ਪਿਓ ਬਿਮਾਰ, ਤੁਸੀਂ ਕੋਈ ਹੱਲ ਦੱਸੋ। ਪੰਡਤ ਕਹਿੰਦਾ ਵੀ ਐਂ ਕਰੋ, ਸਾਰਾ ਕੁਝ ਬਾਕੀ ਦਾ ਠੀਕ ਆ, ਕੋਈ ਦਿੱਕਤ ਨਹੀਂ ਗੀ, ਵੀ ਤੁਸੀਂ ਥੋੜ੍ਹਾ ਜਿਹਾ ਦਾਨ ਪੁੰਨ ਕਰ ਦਿਓ, ਬਾਹਲਾ ਨਹੀਂ ਤਾਂ ਘੱਟੋ ਘੱਟ ਇੱਕ ਪੰਡਤ ਨੂੰ ਘਰੇ ਸੱਦ ਕੇ ਚੱਜ ਨਾਲ ਖਾਣਾ ਖਵਾ ਦਿਓ, ਠੀਕ ਹੋ ਜਾਊਗਾ ਸਾਰਾ ਕੁਝ। ਉਹਦੀ ਘਰ ਵਾਲੀ ਵੀ ਆਂਹਦੀ, ਚੱਲ ਠੀਕ ਆ ਵੀ ਮੈਂ ਉਹਨੂੰ ਕਹਿੰਦੀ ਆ ਜਦੋਂ ਆਉਂਦਾ ਸ਼ਾਮ ਨੂੰ। ਤੇ ਸ਼ਾਮ ਨੂੰ ਜੋ ਬੰਦਾ ਆਇਆ ਆਪਦੇ ਘਰੇ ਕੰਮ ਕਾਰ ਕਰਕੇ, ਤੇ ਉਹਦੀ ਘਰ ਵਾਲੀ ਉਹਨੂੰ ਕਹਿੰਦੀ ਵੀ ਇੱਕ ਕੰਮ ਆ, ਵੀ ਆਪਣਾ ਸਾਰਾ ਕੁਝ ਠੀਕ ਹੋ ਜਾਊਗਾ, ਮੈਂ ਪੰਡਤ ਕੋਲ ਗਈ ਸੀ। ਉਹ ਆਂਹਦਾ ਵੀ ਕੀ ਆਂਹਦਾ ਪੰਡਤ ਫਿਰ? ਉਹ ਕਹਿੰਦਾ, ਪੰਡਤ ਕਹਿੰਦਾ ਵੀ ਘੱਟੋ ਘੱਟ ਨਾ ਬਾਹਲਾ ਤੇ ਇੱਕ ਪੰਡਤ ਨੂੰ ਘਰੇ ਸੱਦ ਕੇ ਖਾਣਾ ਖਵਾ ਦਿਓ, ਸਾਰਾ ਕੁਝ ਠੀਕ ਹੋ ਜਾਊਗਾ। ਉਹ ਕਹਿੰਦਾ, ਨਹੀਂ ਨਹੀਂ, ਉਹ ਐਵੇਂ ਹੁੰਦਾ, ਪੰਡਤ ਪੁੰਡਤ ਕੋਈ ਨਹੀਂ ਹੁੰਦਾ, ਤੂੰ ਵਹਿਮ 'ਚ ਨਾ ਪੈ, ਇਹੋ ਜਿਹਾ ਕੁਝ ਨਹੀਂ ਹੁੰਦਾ ਤੇ ਤੂੰ ਰਹਿਣ ਦੇ। ਉਹ ਅੜ ਗਈ। ਹੁਣ ਤੈਨੂੰ ਪਤਾ ਜਨਾਨੀਆਂ ਵਾਲੀ ਅੜੀ, ਜਦੋਂ ਨਾਲ ਬੰਦੇ ਦੇ ਮਨ 'ਚ ਵਹਿਮ ਪੈ ਜੇ ਵੀ ਇਹ ਤਾਂ ਐਂ ਖਾਣਾ ਖਵਾਉਣ ਨਾਲ ਹੀ ਕੁਝ ਬਣਨਾ, ਤਾਂ ਫਿਰ ਉਹਨੇ ਬਈ ਜੋ ਵਹਿਮ ਪੈ ਗਿਆ, ਉਹ ਆਂਹਦੀ, ਨਹੀਂ ਬਈ, ਤੂੰ ਜਾ ਕੋਈ ਪੰਡਤ ਭਾਲ ਕੇ ਲਿਆ, ਜਿਹਦੇ ਨਾਲ ਆਪਾਂ ਉਹਨੂੰ ਪੰਡਤ ਨੂੰ ਖਾਣਾ ਖਵਾਈਏ ਤੇ ਆਪਣਾ ਸਾਰਾ ਕੁਝ ਸੈੱਟ ਹੋ ਜੇ। ਉਹ ਆਂਹਦਾ, ਚੱਲ ਠੀਕ ਆ ਬਈ। ਹੁਣ ਉਹਨੂੰ ਉਹ ਪੰਡਤ ਭਾਲਦਾ ਫਿਰਦਾ, ਉਹ ਪੰਡਤ ਇਹੋ ਜਿਹਾ ਭਾਲਦਾ ਫਿਰਦਾ ਵੀ ਸੁੱਕਿਆ ਜਿਹਾ, ਸੜਿਆ ਜਿਹਾ, ਮਰਿਆ ਜਿਹਾ ਹੋਵੇ, ਜਿਹੜਾ ਬਸ ਦੋ ਕੁ ਰੋਟੀਆਂ ਖਾਵੇ, ਉਹਦੇ ਨਾਲ ਰੱਜ ਜੇ, ਜਿਹਦੇ ਨਾਲ ਮੇਰੀ ਘਰ ਵਾਲੀ ਦੀ ਗੱਲ ਵੀ ਰਹਿ ਜੇ ਵੀ ਪੰਡਤ ਨੂੰ ਖਾਣਾ ਖਵਾਇਆ ਜੀ, ਤੇ ਮੇਰਾ ਲੱਗੇ ਵੀ ਕੁਛ ਨਾ। ਉਹ ਭਾਲਦਾ ਫਿਰਦਾ ਇਸ ਤਰ੍ਹਾਂ। ਤੇ ਇੱਕ ਹੋਰ ਉਹਨੂੰ ਨਾ ਸਾਹਮਣੇ ਬੈਠਾ ਪੰਡਤ ਮਿਲ ਜਾਂਦਾ। ਉਹ ਪੰਡਤ ਬਾਹਲਾ ਚਲਾਕ ਹੁੰਦਾ। ਉਹ ਉਹਦੀ ਗੱਲ ਤੋਂ ਨਾ ਉਹਨੂੰ ਵੇਖ ਕੇ ਉਹ ਸਮਝ ਜਾਂਦਾ ਵੀ ਇਹ ਭਾਲਦਾ ਪੰਡਤ ਫਿਰਦਾ ਤੇ ਭਾਲਦਾ ਕੋਈ ਇਹੋ ਜਿਹਾ ਵੀ ਜਿਹੜਾ ਰੋਟੀ ਖਾਵੇ ਨਾ, ਸੁੰਘ ਕੇ ਮੁੜ ਆਵੇ। ਹੁਣ ਪੰਡਤ ਚਲਾਕ ਸੀ, ਪੰਡਤ ਨੇ ਲਾਇਆ ਆਈਡੀਆ ਜਿਹਾ ਤੇ ਬਹਿ ਗਿਆ ਉੱਥੇ ਵੀ ਉਹ ਆਉਂਦਾ ਤੇ ਕਰਦੇ ਆ ਲੋਟ ਕਹਿੰਦਾ। ਤੇ ਉਹ ਆਇਆ ਤੇ ਉਹਨੂੰ ਪੰਡਤ ਨੂੰ ਕਹਿੰਦਾ, ਪੰਡਤ ਜੀ, ਤੁਸੀਂ ਖਾਣਾ ਕਿੰਨਾ ਖਾ ਖੂ ਲੈਂਦੇ ਆ? ਪੰਡਤ ਜਾਣ ਕੇ ਬਲਾਵੇਂ ਜਿਹੇ ਲੈਣ ਲੱਗਾ, ਉਹ ਮਰ ਗਿਆ, ਆਏ ਮਰ ਗਿਆ, ਆਏ ਮਰ ਗਿਆ। ਉਹ ਕਹਿੰਦਾ, ਪੰਡਤ ਜੀ, ਹੋਇਆ ਕੀ? ਕਹਿੰਦਾ, ਹੋਣਾ ਕੀ ਆ, ਮੇਰੇ ਤੋਂ ਤਾਂ ਬਾਹਲਾ ਖਾਧਾ ਹੀ ਨਹੀਂ ਜਾਂਦਾ ਗਾ। ਮੈਂ ਪੰਜ ਸੱਤ ਚੌਲ ਦੇ ਦਾਣੇ ਖਾਨਾ ਹੁੰਨਾ ਵੱਧ ਤੋਂ ਵੱਧ, ਤੇ ਕੱਲ੍ਹ ਮੈਂ 10-12 ਦਾਣੇ ਚੌਲ ਦੇ ਖਾ ਬੈਠਾ, ਜਿਹਦੇ ਨਾਲ ਹੁਣ ਮੇਰੇ ਨਾ ਪੇਟ ਨਾ ਬਹੁਤ ਦਰਦ ਹੋਈ ਜਾਂਦਾ। ਅੱਗੇ ਤੋਂ ਮੈਂ ਤਾਂ ਪੰਜ ਸੱਤ ਦਾਣੇ ਹੀ ਖਾਇਆ ਕਰੂੰ, ਬਾਹਲੇ ਨਹੀਂ ਖਾਂਦਾ। ਤੇ ਅਮਲੀ ਦਾ ਲੱਡੂ ਫੁੱਟਣ ਲੱਗ ਗਏ ਮਨ ਚ, ਲੈ ਵੀ ਇਹਨੂੰ ਲੈ ਕੇ ਜਾਊਂ, ਨਾ ਇਹ ਸਾਲਾ ਖਾਵੇ ਨਾ ਕਰੇ, ਇਹ ਤਾਂ ਸੁੰਘ ਸੁੰਘ ਕੇ ਮੁੜ ਆਊਗਾ। ਤੇ ਉਹ ਆਂਹਦਾ ਚੱਲ ਠੀਕ ਆ ਵੀ, ਤੇ ਆਪਦੇ ਮਨ ਨਾਲ ਹੀ ਸਲਾਹ ਕਰਕੇ ਤੇ ਪੰਡਤ ਨੂੰ ਬਾਅਦ ਚ ਕਹਿੰਦਾ, ਪੰਡਤ ਜੀ, ਅਸੀਂ ਨਾ ਦਾਨ ਪੁੰਨ ਕਰਨਾ ਤੇ ਇੱਕ ਪੰਡਤ ਨੂੰ ਕੁਛ ਨਾ ਕੁਛ ਵੀ ਖਾਣਾ ਖਵਾਉਣਾ ਅਸੀਂ, ਤੇ ਤੁਸੀਂ ਆ ਜਾਓਗੇ ਕੱਲ੍ਹ ਨੂੰ ਖਾਣਾ ਖਾਣ? ਪੰਡਤ ਕਹਿੰਦਾ ਵੀ ਹਾਂ ਠੀਕ ਆ, ਅੱਜ ਤਾਂ ਮੇਰੇ ਤੋਂ ਆਇਆ ਵੀ ਨਹੀਂ ਜਾਣਾ ਸੀ ਤੇ ਕੱਲ੍ਹ ਨੂੰ ਮੈਂ ਆ ਜਾਊਂਗਾ, ਕੱਲ੍ਹ ਨੂੰ ਮੈਂ ਤੜਕੇ ਆ ਜਾਊਂ, ਖਾਣਾ ਖੂਣਾ ਖਾ ਜਾਊਂਗਾ ਤੇਰੇ ਕੋਲੋਂ। ਉਹ ਆਂਹਦਾ ਚੱਲ ਠੀਕ ਆ। ਤੇ ਪੰਡਤ ਵੀ ਤੜਕੇ ਪਹੁੰਚ ਗਿਆ। ਉਧਰੋਂ ਅਮਲੀ ਹੁਣ ਆਪਦੇ ਖੇਤ ਨੂੰ ਜਾਣ ਨੂੰ ਤਿਆਰ ਹੋਇਆ ਬੈਠਾ ਸੀ ਤੇ ਆਪਦੀ ਘਰ ਵਾਲੀ ਨੂੰ ਆਂਹਦਾ ਵੀ ਪੰਡਤ ਜੀ ਆ ਗਏ ਆ, ਤੁਸੀਂ ਇਹਨੂੰ ਖਾਣਾ ਖੂਣਾ ਖਵਾ ਦਿਓ। ਤੇ ਉਹਦੀ ਘਰ ਵਾਲੀ ਆਂਹਦੀ ਵੀ ਐਂ ਕਰ ਵੀ ਤੂੰ ਘਰੇ ਰਹਿ ਪਾ, ਤੂੰ ਆਪ ਖਵਾ ਖਾਂ। ਮਹਿੰਦਰਾ, like done, thank you sir, thank you. Like ਕਰਦੇ ਰਿਹਾ ਕਰੋ, ਬਹੁਤ ਬਹੁਤ ਧੰਨਵਾਦ ਹੈ ਮਹਿੰਦਰ ਜੀ ਤੁਹਾਡਾ। ਤੇ ਉਹ ਕਹਿੰਦਾ ਵੀ ਜਿਹੜਾ ਉਹਦੀ ਘਰ ਵਾਲੀ ਆਂਹਦੀ ਵੀ ਤੂੰ ਆਪ ਖਵਾ ਆਪਦੇ ਹੱਥਾਂ ਨਾਲ। ਉਹ ਕਹਿੰਦਾ ਇਹਨੇ ਕਿਹੜਾ ਬਾਹਲਾ ਖਾਣਾ। ਸਤਿ ਸ੍ਰੀ ਅਕਾਲ। ਠੀਕ ਹੈ ਜੀ, ਮਹਿੰਦਰ ਬਾਜਵਾ ਜੀ ਦਿੱਲੀ ਤੋਂ। ਅੱਛਾ, ਦਿੱਲੀ ਤੋਂ, thank you sir, thank you, ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਆਪਣੇ ਭਰਾ ਦੀ ਸਪੋਰਟ ਕਰਦੇ ਰਹੋ। ਤਾਂ ਉਹ ਕਹਿੰਦਾ ਵੀ ਇਹ ਪੰਡਤ ਨੇ ਜ਼ਿਆਦਾ ਨਹੀਂ ਖਾਣਾ, ਇਹ ਤਾਂ ਪੰਜ ਸੱਤ ਦਾਣੇ ਚੌਲਾਂ ਦੇ ਖਾ ਕੇ ਰੱਜ ਜਾਂਦਾ। ਤੂੰ ਐਂ ਕਰ, ਇਹਨੂੰ ਖਵਾ ਦੇ ਤੇ ਮੈਂ ਖੇਤ ਨੂੰ ਚੱਲਿਆ, ਉੱਥੇ ਪਾਣੀ ਦੀ ਵਾਰੀ ਆਪਣੀ। ਉਹ ਆਂਹਦੀ ਚੱਲ ਠੀਕ ਆ ਫਿਰ, ਜੇ ਇੰਨੇ ਕੁ ਹੀ ਖਾਂਦਾ ਤਾਂ ਮੈਂ ਖਵਾ ਦਿੰਨੀ ਆਂ। ਉਹ ਲੱਗ ਪਈ ਵੀ ਰੋਟੀ ਖਾਣ। ਉਹ ਲਾਈ ਪਕਾਈ ਜਾਵੇ ਤੇ ਪੰਡਤ ਜੀ ਖਾਈ ਜਾਣ, ਉਹ ਪਕਾਈ ਜਾਵੇ, ਪੰਡਤ ਜੀ ਖਾਈ ਜਾਣ, ਦੱਬੀ ਆਏ ਕੰਮ। ਹੈਲੋ ਜੀ, thank you tips channel, thank you, thank you, ਬਹੁਤ ਬਹੁਤ ਧੰਨਵਾਦ ਹੈ ਜੀ। ਆਪਦੇ ਭਰਾ ਦੀ ਸਪੋਰਟ ਕਰਦੇ ਰਹੋ ਜੀ ਤੇ ਲਾਈਕ ਜ਼ਰੂਰ ਕਰ ਦਿਓ ਜੀ, ਬਹੁਤ ਬਹੁਤ ਧੰਨਵਾਦ ਆ। ਤਾਂ ਹੁਣ ਉਹ ਰੋਟੀਆਂ ਪਕਾਈ ਜਾਵੇ, ਪੰਡਤ ਜੀ ਖਾਈ ਜਾਣ, ਉਹ ਰੋਟੀਆਂ ਪਕਾਈ ਜਾਵੇ। ਉਹ ਤਾਂ ਵੀ ਪਹਿਲਾਂ ਜਿਹੜਾ ਆਟਾ ਗੁੰਨ੍ਹਿਆ ਸੀ ਉਹਨੇ, ਉਹ ਸਾਰੇ ਦਾ ਸਾਰਾ ਪੰਡਤ ਖਾ ਗਿਆ। ਉਹਨੇ ਦੁਬਾਰਾ ਗੁੰਨ੍ਹਿਆ, ਉਹ ਵੀ ਖਾ ਗਿਆ। ਫਿਰ ਤੀਜੀ ਵਾਰ ਗੁੰਨ੍ਹਿਆ, ਉਹ ਤਾਂ ਬਈ ਜਿੰਨਾ ਵੀ ਉਹਦਾ ਆਟਾ ਘਰੇ ਪੂਰੇ ਦਾ ਪੂਰਾ ਆਟਾ ਸੀ, ਸਾਰੇ ਦਾ ਸਾਰਾ ਪੰਡਤ ਨੇ ਸਾਰਾ ਰਾਸ਼ਨ ਹੀ ਮੁਕਾ ਤਾ ਵੀ ਉਹਨਾਂ ਦਾ, ਸਾਰਾ ਹੀ ਖਾ ਗਿਆ। ਤੇ ਹੁਣ ਖਾ ਖੂ ਕੇ ਮਾਰ ਕੇ ਪੰਡਤ, ਮੋਹਿਤ ਰਾਜਪੂਤ, thank you sir, thank you sir, ਬਹੁਤ ਬਹੁਤ ਰਾਜਪੂਤ ਜੀ, ਇੱਕ ਲਾਈਕ ਕਰ ਦਿਓ ਫਿਰ ਜਲਦੀ ਨਾਲ। Thank you, ਬਹੁਤ ਬਹੁਤ ਧੰਨਵਾਦ। ਆਪਦੇ ਭਰਾ ਦੀ ਸਪੋਰਟ ਕਰਿਆ ਕਰੋ ਜਰੂਰ, ਦੂਜੀਆਂ ਵੀਡੀਓ ਦੇਖਿਆ ਕਰੋ, ਕਾਮੇਡੀ ਵੀਡੀਓ ਆਪਣੀਆਂ ਬਹੁਤ ਸਾਰੀਆਂ ਆਪਣੇ ਚੈਨਲ ਤੇ ਪਈਆਂ ਹੋਈਆਂ, ਜਰੂਰ ਦੇਖੋ। ਤੇ ਉਹ ਹੋਇਆ ਕੀ ਦੋਸਤੋ, ਉਹ ਤਾਂ ਪੰਡਤ ਜੀ ਹੁਣ ਰੱਜ ਪੁੱਜ ਕੇ ਮਾਰ ਕੇ ਢਿੱਡ ਤੇ ਹੱਥ ਤੇ ਉਹਦੀ ਅਮਲੀ ਦੀ ਘਰ ਵਾਲੀ ਨੂੰ ਆਂਹਦੇ ਵੀ ਲਿਆਓ ਜੀ ਦਕਸ਼ਨਾ ਦਿਓ, ਦੰਦ ਘਸਾਈ ਵੀ ਦਿਓ, ਹੁਣ ਦਕਸ਼ਨਾ ਤਾਂ ਦੇਣੀ ਪੈਣੀ ਆ। ਤੇ ਹੁਣ ਪੰਡਤ ਦੇ ਘਰ ਵਾਲੀ ਕੋਲ ਕੋਈ ਪੈਸਾ ਨਹੀਂ ਸੀ। ਉਹ ਆਂਹਦੀ ਵੀ ਪੈਸੇ ਪੂਸੇ ਤਾਂ ਮੇਰੇ ਹੈ ਨਹੀਂ ਦਕਸ਼ਨਾ ਦੇਣ ਨੂੰ, ਆਹ ਭਾਂਡੇ ਇਹ ਲੈ ਜਾ, ਹੁਣ ਤਾਂ ਫਿਰ ਹੋਰ ਤਾਂ ਕੋਈ ਛੱਡਿਆ ਨਹੀਂ, ਸਾਰਾ ਕੁਝ ਤਾਂ ਖਾ ਗਿਆ।
ਉਹ ਵੀ ਮੈਂ ਨਾ ਵੀ ਚੰਦ ਸੀ ਜਮਾਂ ਪੰਡਤ ਵੀ, ਉਹਨੇ ਵੀ ਬੋਰੀ 'ਚ ਸਾਰੇ ਭਾਂਡੇ ਭਰੇ ਤੇ ਰੱਖਿਆ ਮੋਢੇ ਤੇ, ਤੁਰ ਪਿਆ ਘਰ ਨੂੰ, ਨਿਕਲ ਗਿਆ। ਹੁਣ ਉਹ ਘਰੇ ਪਹੁੰਚ ਕੇ ਸੋਚਦਾ ਵੀ ਜਿਹੜਾ ਜੇ ਅਮਲੀ ਆ ਗਿਆ, ਅਮਲੀ ਬੜਾ ਗੰਦਾ, ਅਮਲੀ ਘਰੇ ਆ ਕੇ ਪੁੱਛੂਗਾ, ਉਹਦੀ ਘਰ ਵਾਲੀ ਦੱਸੂਗੀ ਵੀ ਇੰਨਾ ਰਾਸ਼ਨ ਖਾ ਗਿਆ ਤੇ ਨਾਲੇ ਭਾਂਡੇ ਲੈ ਗਿਆ। ਗੁਰਜੰਟ ਜੀ, thank you sir, ਬਹੁਤ ਵਧੀਆ ਜੀ, ਬਹੁਤ ਵਧੀਆ ਗੁਰਜੰਟ ਜੀ। ਲਾਈਕ ਕਰ ਦਿਓ ਗੁਰਜੰਟ ਜੀ ਇੱਕ ਜਲਦੀ ਨਾਲ, ਪਲੀਜ਼ ਕਰੋ ਲਾਈਕ ਫਿਰ, ਤੇ ਨਾਲੇ ਆਪਦੇ ਭਰਾ ਦੀ ਸਪੋਰਟ ਕਰਦੇ ਰਹੋ ਗੁਰਜੰਟ ਜੀ, thank you, ਧੰਨਵਾਦ। ਤਾਂ ਫਿਰ ਉਹ ਕੀ ਕਹਿੰਦਾ, ਹੁਣ ਪੰਡਤ ਆਪਦੀ ਘਰ ਵਾਲੀ ਨੂੰ ਆਂਹਦਾ ਵੀ ਅਮਲੀ ਆਊਗਾ ਜ਼ਰੂਰ ਬਦਲਾ ਲੈਣ, ਕਿਉਂਕਿ ਉਹਦੇ ਮੈਂ ਭਾਂਡੇ ਵੀ ਚੱਕ ਲਿਆਇਆ ਤੇ ਸਾਰਾ ਰਾਸ਼ਨ ਵੀ ਮੁਕਾ ਆਇਆ। ਤਾਂ ਉਹ ਕੀ ਕਹਿੰਦਾ ਵੀ ਜੇ ਤੇ ਪੰਡਤ ਆਵੇ, ਉਹ ਆਵੇ ਨਾ ਕਿਤੇ, ਕਹਿੰਦਾ ਅਮਲੀ, ਤਾਂ ਅਮਲੀ ਨੂੰ ਤੂੰ ਕਹਿ ਦੀਂ, ਤੇਰਾ ਹੀ ਬੋਲਦਾ, ਤੇਰਾ ਯਾਰ ਬੋਲਦਾ। Thank you, thank you Gurjant ji, thank you, ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਉਹ ਕਹਿੰਦਾ ਵੀ ਜੇ ਅਮਲੀ ਆਵੇ ਨਾ ਤਾਂ ਅਮਲੀ ਨੂੰ ਕਹੀਂ ਵੀ ਪੰਡਤ ਤਾਂ ਮਰ ਗਿਆ। ਉਹ ਆਂਹਦੀ ਚੱਲ ਠੀਕ ਆ। ਉਧਰੋਂ ਹੁਣ ਅਮਲੀ ਘਰੇ ਪਹੁੰਚਿਆ ਜਦੋਂ, ਅਮਲੀ ਨੇ ਆ ਕੇ ਗੁਰਜੰਟ ਦੂਜਾ ਉਹਨੂੰ ਪੁੱਛਿਆ ਵੀ, ਅਮਲੀ ਨੇ ਆ ਕੇ ਉਹਨੂੰ ਪੁੱਛਿਆ ਆਪਦੀ ਘਰ ਵਾਲੀ ਨੂੰ ਵੀ ਹਾਂ ਪੰਡਤ ਜੀ ਖਾ ਗਏ ਖਾਣਾ? ਉਹ ਆਂਹਦੀ ਉਹ ਤਾਂ ਖਾ ਗਿਆ ਕੀ, ਉਹਦਾ ਸਾਰੇ ਦਾ ਸਾਰਾ ਰਾਸ਼ਨ ਮੁਕਾ ਗਿਆ ਤੇ ਦਕਸ਼ਨਾ 'ਚ ਆਪਣੇ ਸਾਰੇ ਭਾਂਡੇ ਚੱਕ ਕੇ ਲੈ ਗਿਆ। ਉਹ ਆਂਹਦਾ ਯਾਰ ਪੰਡਤ ਨੇ ਕੀਤੀ ਮਾੜੀ, ਮੈਨੂੰ ਤਾਂ ਕਹਿੰਦਾ ਦੋ ਚਾਰ ਦਾਣੇ ਖਾਊਂਗਾ ਚੌਲਾਂ ਦੇ, ਤੇ ਇਹ ਸਾਲਾ ਸਾਰੇ ਦਾ ਸਾਰਾ ਸਾਡਾ ਰਾਸ਼ਨ ਮੁਕਾ ਗਿਆ ਤੇ ਨਾਲੇ ਭਾਂਡੇ ਵੀ ਲੈ ਗਿਆ। ਚੱਲ ਮੈਂ ਆਉਣਾ, ਕਹਿੰਦਾ। ਤੁਰ ਪਿਆ ਉਹਦੇ ਘਰ ਨੂੰ ਡਾਂਗ ਲੈ ਕੇ, ਪੰਡਤ ਦੇ ਘਰ ਨੂੰ। ਹੁਣ ਪੰਡਤ ਨੇ ਤਾਂ ਉਹਦੀ ਘਰ ਵਾਲੀ ਨੂੰ ਪਹਿਲਾਂ ਹੀ ਸਿਖਾ ਰੱਖਿਆ ਸੀ ਵੀ ਜੇ ਅਮਲੀ ਆਵੇ ਤੇ ਅਮਲੀ ਨੂੰ ਕਹਿ ਦੀਂ ਵੀ ਮੇਰੇ ਘਰ ਵਾਲਾ ਤਾਂ ਮਰ ਗਿਆ। ਤੇ ਹੁਣ ਜਦੋਂ ਉਹਦੇ ਘਰੇ ਪਹੁੰਚਿਆ ਅਮਲੀ ਪੰਡਤ ਦੇ ਘਰੇ, ਤੇ ਪੰਡਤ ਜਾ ਕੇ ਮਾਰੀ ਆਵਾਜ਼, "ਪੰਡਤਾ ਨਿਕਲ ਬਾਹਰ।" ਤੇ ਪੰਡਤ ਦੀ ਘਰ ਵਾਲੀ ਆ ਗਈ। ਉਹ ਆਂਹਦੀ ਜੀ, ਉਹ ਆਂਹਦੀ ਉਹ ਤਾਂ ਮਰ ਗਿਆ ਮੇਰੇ ਘਰ ਵਾਲਾ, ਮੈਨੂੰ ਇਹ ਪਤਾ ਲੱਗ ਜੇ ਸਹੀ ਵੀ ਕਿਹਦੇ ਘਰੋਂ ਖਾ ਕੇ ਆਇਆ ਰਾਸ਼ਨ ਤੜਕੇ, ਤੇ ਮੈਂ ਉਹਦੇ ਤੇ ਪਰਚਾ ਕਰਾਊਂਗੀ, ਮੈਂ ਤਾਂ ਉਹਨੂੰ ਮੌਤ ਦੀ ਸਜ਼ਾ ਦਵਾਊਂ, ਕਿਉਂਕਿ ਉਹਦੇ ਘਰੋਂ ਖਾ ਕੇ ਮਰਿਆ ਇਹ, ਪਤਾ ਨਹੀਂ ਇਹੋ ਜਿਹਾ ਕੀ ਖਵਾਤਾ। ਉਹ ਤਾਂ ਡਰ ਗਿਆ ਅਮਲੀ। ਅਮਲੀ ਨੇ ਆਖਿਆ, ਭੈਣ ਚੋਦ ਇਹ ਨਾ ਹੋਵੇ ਕਿਤੇ ਹੁਣ ਮੈਂ ਲਾਂਭਾ ਦੇਣ ਆਇਆ ਤੇ ਉਲਟਾ ਵੀ ਮੈਂ ਇਹਨੂੰ ਕਹਾਂ ਸਾਡੇ ਘਰੋਂ ਖਾ ਕੇ ਗਿਆ ਤੇ ਫਿਰ ਉਲਟਾ ਕਹਾਣੀ ਮੇਰੇ ਤੇ ਪੈ ਜੇ, ਫਾਂਸੀ ਹੋ ਜੇ ਸਾਲੀ। ਉਹਨੂੰ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਕਿਹਤੋਂ ਘਰੋਂ ਖਾ ਕੇ ਆਇਆ, ਐਂ ਕਹਿ ਕੇ ਤੇ ਨਿਕਲ ਗਿਆ। ਤੇ ਆਪਦੀ ਘਰ ਵਾਲੀ ਨੂੰ ਜਾ ਕੇ ਉਹਨੂੰ ਕਹਿੰਦਾ ਪੰਡਤ ਤਾਂ ਮਰ ਗਿਆ, ਇੱਥੋਂ ਖਾ ਕੇ ਗਿਆ ਸੀ ਨਾ, ਪੰਡਤ ਤਾਂ ਮਰ ਗਿਆ, ਤੇ ਹੁਣ ਨਾ ਨਾਂ ਨਾ ਲਈਂ ਕਿਸੇ ਕੋਲ, ਕਿਸੇ ਨੂੰ ਦੱਸੀਂ ਨਾ ਵੀ ਪੰਡਤ ਸਾਡੇ ਘਰੇ ਖਾ ਕੇ ਗਿਆ ਸੀ। ਉਹ ਆਂਹਦੀ ਚੱਲ ਠੀਕ ਆ। ਗੱਲ ਆਈ ਗਈ ਹੋ ਗਈ, ਵਾਹਵਾ ਦਿਨ ਲੰਘ ਗਏ। ਇੱਕ ਦਿਨ ਹੁਣ ਉਹਦੀ ਅਮਲੀ ਦੀ ਘਰ ਵਾਲੀ ਕਿਤੇ ਪਾਣੀ ਪੂਣੀ ਲੈਣ ਜਾਂਦੀ ਹੈ ਤੇ ਅੱਗੋਂ ਵੇਂਹਦੀ ਆ ਵੀ ਪੰਡਤ ਤੁਰਿਆ ਆਉਂਦਾ, ਪੰਡਤ ਤੁਰਿਆ ਆਉਂਦਾ। ਅਮਲੀ ਦੀ ਘਰ ਵਾਲੀ ਵੇਖ ਲੈਂਦੀ, ਉਹ ਆਂਹਦੀ ਵੀ ਉਹ ਤਾਂ ਕਹਿੰਦਾ ਸੀ ਪੰਡਤ ਮਰ ਗਿਆ ਤੇ ਪੰਡਤ ਤਾਂ ਉਹ ਤੁਰਿਆ ਆਉਂਦਾ। ਤੇ ਗਾਂਹ ਜਾ ਕੇ ਪੰਡਤ ਨੂੰ ਆਂਹਦੀ, "ਪੰਡਤ ਜੀ, ਮੈਂ ਤਾਂ ਸੁਣਿਆ ਤੁਸੀਂ ਮਰ ਗਏ, ਤੇ ਹੁਣ?" ਉਹ ਆਂਹਦਾ, "ਹਾਂ, ਮਰ ਤਾਂ ਮੈਂ ਗਿਆ ਹੀ ਆ, ਉਹ ਤਾਂ ਸੱਚੀ ਗੱਲ ਹੈ ਜੀ, ਕੋਈ ਝੂਠ ਤਾਂ ਹੈ ਨਹੀਂ ਵੀ ਮੈਂ ਮਰ ਗਿਆ, ਪਰ ਮੈਂ ਰੱਬ ਤੋਂ ਛੁੱਟੀ ਛੁੱਟੀ ਲੈ ਕੇ ਨਾ ਥੱਲੇ ਆ ਜਾਨਾ ਹੁੰਨਾ ਮਿਲਣ ਮੁਲਣ, ਆਪਦੇ ਜਵਾਕਾਂ ਨੂੰ, ਆਪਦੀ ਘਰ ਵਾਲੀ ਨੂੰ ਮਿਲਣ ਆ ਜਾਨਾ ਹੁੰਨਾ। ਮੈਂ ਹੁਣ ਵੀ ਛੁੱਟੀ ਲੈ ਕੇ ਆਇਆ ਸੀ, ਅੱਜ ਸ਼ਾਮ ਨੂੰ ਮੈਂ ਜਾ ਵੜਨਾ।"
ਜਦੋਂ ਇਹ ਗੱਲ ਕਹੀ ਤਾਂ ਅਮਲੀ ਦੀ ਇੱਕ ਕੁੜੀ ਮਰੀ ਸੀ ਉਦੋਂ ਥੋੜ੍ਹਾ ਚਿਰ ਪਹਿਲਾਂ, ਤੇ ਉਹਦੀ ਘਰ ਵਾਲੀ ਨੂੰ ਐਂ ਹੋ ਗਿਆ ਵੀ ਮੇਰੀ ਕੁੜੀ ਮਰੀ, ਉਹਦੇ ਬਾਰੇ ਪੁੱਛ ਲਾਂ। ਅਮਲੀ ਤਾਂ ਵੀ ਪੰਡਤ ਤਾਂ ਉੱਥੇ ਜਾ ਕੇ ਆਇਆ ਸਵਰਗ ਜਿੱਥੇ ਮਰੇ ਲੋਕ ਜਾਂਦੇ ਆ। ਉਹਨੂੰ ਆਂਹਦੀ ਵੀ ਸਾਡੀ ਰਾਮ ਪਿਆਰੀ ਵੀ ਮਰੀ ਸੀ ਕੁਛ ਟਾਈਮ ਪਹਿਲਾਂ, ਤੁਹਾਨੂੰ ਸਵਰਗ 'ਚ ਮਿਲੀ ਉਹ? ਉਹ ਆਂਹਦਾ ਹਾਂ, ਉਹ ਤਾਂ ਮਿਲੀ ਆ। ਉਹ ਕਹਿੰਦੀ ਕਿਵੇਂ ਆ ਸਾਡੀ ਰਾਮ ਪਿਆਰੀ? ਉਹ ਕਹਿੰਦਾ ਤੁਹਾਡੀ ਰਾਮ ਪਿਆਰੀ ਊਂ ਤਾਂ ਠੀਕ ਆ, ਪਰ ਥੋੜ੍ਹਾ ਜਿਹਾ ਦੁਖੀ ਸੀ ਵਿਚਾਰੀ। ਉਹ ਕਹਿੰਦੀ ਵੀ ਕੀ ਗੱਲ? ਉਹ ਕਹਿੰਦੇ ਵੀ ਉਹਦੇ ਨਾਲ ਦੀਆਂ ਜਿਹੜੀਆਂ ਕੁੜੀਆਂ ਨਾ, ਸਾਰਿਆਂ ਦੇ ਸੋਨੇ ਦੇ ਗਹਿਣੇ ਪਾਏ, ਕਿਸੇ ਦੇ ਸਾਰੇ ਬਾਹਾਂ ਭਰੀਆਂ, ਹੱਥ ਭਰੇ, ਨੱਕ, ਕੰਨ ਸਾਰਾ ਸੋਨੇ ਦੇ ਭਰਿਆ ਹੋਇਆ। ਤੇ ਇਸ ਕਰਕੇ ਉਹ ਦੁਖੀ ਕਿ ਉਹਦੇ ਕੋਲ ਵਿਚਾਰੀ ਕੋਲ ਗਹਿਣੇ ਹੀ ਹੈ ਨਹੀਂ ਪਾਉਣ ਨੂੰ, ਉਹ ਕੀ ਪਾਵੇ ਵਿਚਾਰੀ। ਤੇ ਉਹ ਆਂਹਦੀ ਵੀ ਇਹ ਤਾਂ ਮਾੜੀ ਗੱਲ ਆ ਵੀ ਮੇਰੀ ਰਾਮ ਪਿਆਰੀ ਭਲਾ ਮਰ ਗਈ, ਪਰ ਉਹ ਦੁਖੀ ਤਾਂ ਨਹੀਂ ਹੋਣੀ ਚਾਹੀਦੀ। ਪੰਡਤ ਨੂੰ ਆਂਹਦੀ ਵੀ ਆ ਜਾ ਮੇਰੇ ਘਰੇ ਚੱਲਦੇ ਆਂ। ਪੰਡਤ ਨੂੰ ਲੈ ਗਈ ਤੇ ਪੰਡਤ ਦੇ ਘਰ ਜਿੰਨਾ ਵੀ ਸਿਉਣਾ ਸੀ ਨਾ, ਉਹਨੇ ਬੰਨ੍ਹ ਕੇ ਰੁਮਾਲ 'ਚ ਪੰਡਤ ਨੂੰ ਕਹਿੰਦੀ ਵੀ ਆ ਲੈ, ਮੇਰੀ ਰਾਮ ਪਿਆਰੀ ਨੂੰ ਜਾ ਕੇ ਦੇ ਦੀਂ, ਤੇ ਉਹਨੂੰ ਕਹਿੰਦੀ ਵੀ ਖੁੱਲ੍ਹਾ ਪਾ, ਐਵੇਂ ਦੁਖੀ ਕਾਹਤੋਂ ਹੋਣਾ ਤੂੰ? ਤੇ ਲੈ ਵੀ ਪੰਡਤ ਲੈ ਕੇ ਸਿਉਣਾ ਤੇ ਤਿੱਤਰ ਹੋ ਗਿਆ। ਹੁਣ ਪੰਡਤ ਜੀ ਰਹਿੰਦੇ ਸੀ ਕਿਰਾਏ ਤੇ। ਪੰਡਤ ਨੂੰ ਪਤਾ ਸੀ ਵੀ ਜੇ ਅਮਲੀ ਆ ਗਿਆ ਤਾਂ ਮੇਰੀ ਬਣਾਊਗਾ ਰੇਲ, ਉਹ ਤਾਂ ਅੱਗੇ ਅੱਕਿਆ ਫਿਰਦਾ। ਤਾਂ ਉਹਨੇ ਪਤਾ ਕੀ ਕੀਤਾ? ਕਿਰਾਏ ਵਾਲਾ ਮਕਾਨ ਬਦਲ ਲਿਆ, ਕਿਤੇ ਹੋਰ ਜਾ ਕੇ ਰਹਿਣ ਲੱਗ ਗਿਆ। ਹੁਣ ਅਮਲੀ ਜਦੋਂ ਘਰੇ ਆਇਆ ਤੇ ਵੇਖਿਆ ਵੀ ਘਰ ਵਾਲੀ ਬੜੀ ਖੁਸ਼ ਆ। ਤੇ ਉਹਨੇ ਪੁੱਛਿਆ ਆਪਦੀ ਘਰ ਵਾਲੀ ਨੂੰ ਵੀ ਕੀ ਗੱਲ ਹੋ ਗਈ, ਅੱਜ ਤਾਂ ਬੜੀ ਖੁਸ਼ ਆ? ਕਹਿੰਦੀ ਖੁਸ਼ ਤਾਂ ਹੋਣਾ ਹੀ ਆ, ਗੱਲ ਵਧੀਆ ਹੋ ਗਈ। ਉਹ ਕਹਿੰਦੇ ਕਿਵੇਂ? ਉਹ ਕਹਿੰਦੇ ਪੰਡਤ ਜੀ ਜਿਹੜਾ ਮਰ ਗਿਆ ਸੀ ਨਾ, ਉਹ ਥੱਲੇ ਆ ਗਿਆ, ਆਉਂਦਾ ਹੁੰਦਾ ਛੁੱਟੀ ਲੈ ਕੇ, ਤੇ ਉਹ ਆਇਆ ਸੀ ਛੁੱਟੀ ਲੈ ਕੇ ਤੇ ਤੜਕੇ ਮਿਲ ਗਿਆ ਮੈਨੂੰ। ਤੇ ਉਹਨੂੰ ਮੈਂ ਪੁੱਛਿਆ ਵੀ ਸਾਡੀ ਰਾਮ ਪਿਆਰੀ? ਉਹ ਆਂਹਦਾ ਵੀ ਰਾਮ ਪਿਆਰੀ ਮੈਨੂੰ ਮਿਲੀ ਸੀ, ਪਰ ਦੁਖੀ ਆ ਥੋੜ੍ਹਾ ਜਿਹਾ, ਕਿਉਂਕਿ ਉਹਦੇ ਕੋਲ ਸੋਨੇ ਦੇ ਗਹਿਣੇ ਹੈ ਨਹੀਂ। ਤੇ ਇਸ ਕਰਕੇ ਮੈਂ ਸੋਨੇ ਦੇ ਉਹਨੂੰ ਗਹਿਣੇ ਦੇ ਤੇ, ਤੇ ਪੰਡਤ ਉਹਨੂੰ ਪਹੁੰਚਾ ਦੂਗਾ, ਮੇਰੀ ਰਾਮ ਪਿਆਰੀ ਖੁਸ਼ ਹੋ ਜੂਗੀ, ਤਾਂ ਕਰਕੇ ਫਿਰ ਮੈਂ ਵੀ ਖੁਸ਼ ਹਾਂ। ਤੇ ਅਮਲੀ ਸਾਰੀ ਗੱਲ ਸਮਝ ਜਾਂਦਾ, ਉਹ ਕਹਿੰਦਾ ਕਿਹੜਾ ਮਰਿਆ, ਉਹ ਤਾਂ ਆਪਾਂ ਨੂੰ ਫੇਰ ਠੱਗੀ ਮਾਰ ਗਿਆ ਆਪਣੇ ਨਾਲ, ਮੈਂ ਜਾਨਾ ਗਾ। ਡਾਂਗ ਲੈ ਕੇ ਚੱਲ ਪਿਆ ਪੰਡਤ ਦੇ ਘਰ ਨੂੰ। ਉੱਥੇ ਜਾ ਕੇ ਵੇਖਿਆ ਤਾਂ ਵੀ ਪੰਡਤ ਤਾਂ ਕਿਰਾਏ ਵਾਲਾ ਘਰ ਘੁਰ ਬਦਲ ਕੇ ਚਲਾ ਗਿਆ। ਭਾਲ ਭੂਲ ਕੇ ਤੇ ਮੁੜਿਆ ਆਇਆ। ਹੁਣ ਉਹ ਐਂ ਸੀ ਵੀ ਹੁਣ ਮੈਂ ਕਿੱਥੇ ਭਾਲਾਂ? ਉਹਨੇ ਕਿਹਾ ਚੱਲ ਛੱਡ ਯਾਰ, ਹੁਣ ਕੰਮ ਕਾਰ ਕਰਦੇ ਆਂ। ਕੰਮ ਕਾਰ ਲੱਗ ਗਏ ਬਈ ਉਹ ਹੌਲੀ ਹੌਲੀ ਦਿਨ ਲੰਘਦੇ ਗਏ। ਇੱਕ ਦਿਨ ਅਮਲੀ ਘੋੜੀ ਤੇ ਤੁਰਿਆ ਜਾਵੇ ਖੇਤ ਨੂੰ, ਤੇ ਉਹਨੇ ਵੇਖਿਆ ਵੀ ਪੰਡਤ ਤੁਰਿਆ ਆਉਂਦਾ ਜੰਗਲ ਪਾਣੀ ਜਾ ਕੇ। ਤੇ ਉਹਨੇ ਜੋ ਵੇਖਿਆ ਪੰਡਤ ਨੂੰ, ਮਾਰੀ ਪੰਡਤ ਨੂੰ ਆਵਾਜ਼, "ਓ ਪੰਡਤਾ, ਤੂੰ ਇੱਥੇ ਫਿਰਦਾ?" ਤੇ ਉਹ ਪੰਡਤ ਵੀ ਅੱਗੇ ਲੱਗ ਗਿਆ, ਪੰਡਤ ਅੱਗੇ ਅੱਗੇ ਤੇ ਉਹ ਪਿੱਛੇ ਪਿੱਛੇ। ਤੇ ਪੰਡਤ ਦਾ ਭੱਜਦਾ ਭੱਜਦਾ, ਉਹਨੂੰ ਪਤਾ ਸੀ ਉਹ ਘੋੜੀ ਤੇ ਮੈਨੂੰ ਫੜ ਹੀ ਲਊਗਾ, ਉਹਦਾ ਵੀ ਟਾਹਲੀ ਤੇ ਚੜ੍ਹ ਗਿਆ ਪੰਡਤ। ਜਦੋਂ ਉਹ ਟਾਹਲੀ ਤੇ ਚੜ੍ਹ ਗਿਆ ਤੇ ਉਹ ਪੰਡਤ ਦੇ ਮਗਰ ਹੀ ਟਾਹਲੀ ਦੇ ਕੋਲ ਜਾ ਕੇ ਖੜ੍ਹ ਗਿਆ। ਉਹ ਕਹਿੰਦਾ, "ਪੰਡਤਾ, ਥੱਲੇ ਉਤਰ ਆ ਟਾਹਲੀ ਤੋਂ, ਨਹੀਂ ਤਾਂ ਮੈਂ ਤਾਂਹ ਚ ਆ ਜਾਊਂਗਾ।" ਪੰਡਤ ਕਹਿੰਦਾ ਵੀ ਮੈਂ ਤਾਂ ਨਹੀਂ ਥੱਲੇ ਆਉਂਦਾ। ਉਹਨੇ ਆਵਾਜ਼ਾਂ ਵਾਹਵਾ ਮਾਰੀਆਂ, ਪਰ ਉਹ ਪੰਡਤ ਥੱਲੇ ਉਤਰਿਆ ਨਾ। ਤੇ ਪਰ ਉਹ ਘੋੜੀ ਨੂੰ ਟਾਹਲੀ ਥੱਲੇ ਹੀ ਛੱਡ ਕੇ ਨਾ ਆਪ ਵੀ ਚੜ੍ਹ ਗਿਆ ਤਾਂਹ। ਹੁਣ ਪੰਡਤ ਵੀ ਗਾਂਹ ਗਾਂਹ ਤੁਰਿਆ ਜਾਵੇ ਟਾਹਲੀ ਤੇ, ਤੇ ਉਹ ਅਮਲੀ ਵੀ ਤਾਂਹ ਦੀ ਗਾਂਹ, ਤਾਂਹ ਦੀ ਤਾਂਹ ਤੁਰਿਆ ਜਾਵੇ। ਆਖਰ ਨੂੰ ਪੰਡਤ ਨੇ ਇੱਕ ਟਾਹਣੇ ਦਾ ਸਹਾਰਾ ਲੈ ਕੇ ਨਾ ਥੱਲੇ ਨੂੰ ਉਤਰਨਾ ਸ਼ੁਰੂ ਕਰਤਾ। ਹੁਣ ਅਮਲੀ ਤਾਂਹ ਰਹਿ ਗਿਆ, ਪੰਡਤ ਥੱਲੇ ਨੂੰ ਆਉਣਾ ਸ਼ੁਰੂ ਹੋ ਗਿਆ। ਹੁਣ ਹੌਲੀ ਹੌਲੀ ਪੰਡਤ ਥੱਲੇ ਉਤਰਦਾ ਆਉਂਦਾ ਟਾਹਣੀਆਂ ਦੇ ਸਹਾਰੇ ਹੱਥ ਪਾ ਪਾ ਕੇ ਪਤਲੀਆਂ ਪਤਲੀਆਂ ਟਾਹਣੀਆਂ ਨੂੰ, ਤੇ ਉਵੇਂ ਹੀ ਅਮਲੀ ਹੌਲੀ ਹੌਲੀ ਉਤਰਿਆ ਜਾਂਦਾ। ਪੰਡਤ ਨੇ ਵੇਖਿਆ ਵੀ ਥੱਲੇ ਘੋੜੀ ਖੜ੍ਹੀ ਆ। ਪੰਡਤ ਨੇ ਮਾਰੀ ਛਾਲ ਸਿੱਧੀ ਘੋੜੀ ਦੇ ਉੱਤੇ ਤੇ ਘੋੜੀ ਲੈ ਕੇ ਭੱਜ ਪਿਆ। ਤੇ ਉਹ ਆਂਹਦਾ, "ਯਾਰ, ਗੱਲ ਤਾਂ ਮਾੜੀ ਹੋਈ।" ਅਮਲੀ ਆਂਹਦਾ, "ਮੈਂ ਤਾਂ ਸਾਲੇ ਨੂੰ, ਪੰਡਤ ਨੂੰ ਫੜਨ ਆਇਆ ਸੀ, ਉਲਟਾ ਮੁੜਵਾਉਣ ਆਇਆ ਸੀ ਪੈਸੇ, ਵੀ ਪਹਿਲਾਂ ਸਾਡਾ ਰਾਸ਼ਨ ਖਾ ਗਿਆ ਸਾਰਾ, ਭਾਂਡੇ ਲੈ ਗਿਆ, ਸਿਉਣਾ ਲੈ ਗਿਆ, ਹੁਣ ਸਾਲਾ ਘੋੜੀ ਵੀ ਲੈ ਕੇ ਭੱਜ ਚੱਲਿਆ। ਹੁਣ ਜੇ ਮੈਂ ਘਰ ਵਾਲੀ ਨੂੰ ਜਾ ਕੇ ਦੱਸੂੰਗਾ ਵੀ ਮੈਂ ਤਾਂ ਲੈਣ ਤਾਂ ਉਹਤੋਂ ਕੀ ਗਿਆ ਸੀ, ਉਲਟਾ ਘੋੜੀ ਵੀ ਖੁਹਾ ਆਇਆ, ਤਾਂ ਫਿਰ ਮਾੜੀ ਗੱਲ ਆ।" ਤੇ ਉਹਨੇ ਸੋਚ ਕੇ ਜੇ ਪੰਡਤ ਨੂੰ ਆਵਾਜ਼ ਮਾਰੀ, "ਓ ਪੰਡਤ ਓਏ!" ਉਹ ਪੰਡਤ ਕਹਿੰਦਾ, "ਹਾਂਜੀ ਦੱਸੋ।" ਮੁੜ ਕੇ ਘੋੜੀ ਭੱਜਿਆ ਜਾਂਦਾ ਸੀ, ਕਹਿੰਦਾ, "ਹਾਂਜੀ ਦੱਸੋ।" ਕਹਿੰਦਾ, "ਐਂ ਕਰੀਂ, ਘੋੜੀ ਵੀ ਸਾਡੀ ਰਾਮ ਪਿਆਰੀ ਨੂੰ ਦੇ ਦੀਂ।" ਦੋਸਤੋ, ਅੱਜ ਦੀ ਵੀਡੀਓ ਚੰਗੀ ਲੱਗੀ ਆ ਤਾਂ ਇੱਕ ਪਿਆਰਾ ਜਿਹਾ ਲਾਈਕ ਕਰ ਦਿਓ। Thank you, ਧੰਨਵਾਦ।